ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਜੀ ਸਮਾਣਾ ਪਹੁੰਚੇ। ਮੰਡੀ ਦੇ ਵਿੱਚ ਕੀ ਕੀ ਵਿਕਾਸ ਔਰ ਪੰਜਾਬ ਦੇ ਵਿੱਚ ਮੰਡੀਆਂ ਦੇ ਲਈ ਕਿਸ ਤਰ੍ਹਾਂ ਕੀ ਪ੍ਰੋਜੈਕਟ ਲੈ ਕੇ ਆ ਰਹੇ ਹੋ? ਚੇਅਰਮੈਨ ਮੰਡੀ ਬੋਰਡ ਹਰਚੰਦ ਸਿੰਘ ਬਰਸਟ ਜੀ ਨੇ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਵਿੱਚ ਜਿਹੜੀ ਮੰਡੀਆਂ ਹੈ ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਦਾ ਆਰਥਿਕ ਪੱਧਰ ਔਰ ਉੱਚਾ ਹੋ ਸਕੇ, ਕਿਸਾਨਾਂ ਨੂੰ ਫਾਇਦਾ ਹੋਵੇ, ਆੜ੍ਹਤੀਆਂ ਨੂੰ ਫਾਇਦਾ ਹੋਵੇ, ਉਸ ਦੇ ਲਈ ਵਿਕਾਸ ਕੰਮ ਕੀਤੇ ਜਾ ਰਹੇ ਹਨ।
ਅੱਜ ਤਾਂ ਅਸੀਂ ਇੱਥੇ ਇੱਕ ਤਾਂ ਟਰੀ ਪਲਾਂਟੇਸ਼ਨ ਦਾ ਸ਼ੁਰੂ ਕੀਤਾ ਔਰ ਨਾਲ ਹੀ ਇੱਥੇ ਇੱਕ ਏਟੀਐਮ ਦਾ ਅਸੀਂ ਉਦਘਾਟਨ ਕੀਤਾ। HDFC bank ਦਾ ਏਟੀਐਮ ਹੈ ਔਰ ਅਸੀਂ ਪੰਜਾਬ ਦੀਆਂ ਸਾਰੀਆਂ ਮੰਡੀਆਂ ਦੇ ਵਿੱਚ ਏਟੀਐਮ ਲਗਾਉਣਾ ਚਾਹੁੰਦੇ ਹਾਂ ਤਾਂ ਕਿ ਮੰਡੀ ਬੋਰਡ ਦੀ ਆਮਦਨ ਵੀ ਵਧੇ ਔਰ ਲੋਕਾਂ ਨੂੰ ਸਹੂਲਤ ਵੀ ਹੋਵੇ। ਔਰ ਇਸੇ ਤਰ੍ਹਾਂ ਮੰਡੀਆਂ ਦੇ ਵਿੱਚ ਜੋ ਵੀ ਡਿਵੈਲਪਮੈਂਟ ਦੇ ਕੰਮ ਨੇ, ਸਾਡੇ ਆੜ੍ਹਤੀ ਭਰਾ ਸਾਰੇ ਆਏ ਹੋਏ ਨੇ, ਅਸੀਂ ਉਹਨਾਂ ਵਾਸਤੇ ਹਾਜ਼ਰ ਹਾਂ। ਜੋ ਵੀ ਉਹ ਸਾਡੀ ਡਿਊਟੀ ਲਾਉਣਗੇ, ਅਸੀਂ ਵੱਧ ਚੜ੍ਹ ਕੇ ਉਹਦੇ ਵਿੱਚ ਕੰਮ ਕਰਕੇ ਦੇਵਾਂਗੇ। 2492 ਕਰੋੜ ਰੁਪਏ ਦਾ ਸਾਡਾ ਪ੍ਰੋਜੈਕਟ ਤਿਆਰ ਹੋ ਗਿਆ। ਅਸੀਂ ਪੂਰੇ ਪੰਜਾਬ ਦੀਆਂ ਜਿੰਨੀਆਂ ਲਿੰਕ ਰੋਡਸ ਨੇ ਉਹਨਾਂ ਦੀ ਰਿਪੇਅਰ ਹੋਣ ਵਾਲੀ ਉਹ ਕਰਾਉਣ ਜਾ ਰਹੇ ਹਾਂ ਜਲਦੀ ਸ਼ੁਰੂ। ਮਾਰਚ ਦੇ ਮਹੀਨੇ ਕੰਮ ਸ਼ੁਰੂ ਹੋ ਜਾਊਗਾ। ਜਿੱਥੇ ਜਿੱਥੇ ਲੋੜ ਹੈ ਪੈਟਰੋਲ ਪੰਪਾਂ ਦੀ, ਅਸੀਂ ਤੇਲ ਕੰਪਨੀਆਂ ਤੋਂ ਸਰਵੇ ਕਰਵਾਇਆ, ਕਿਉਂਕਿ ਮੰਡੀਆਂ ਦੀ ਸਾਈਟ ਲੋਕੇਸ਼ਨ ਇਸ ਜਗ੍ਹਾ ਤੇ ਹੈ ਜਿੱਥੇ ਪੰਪਾਂ ਦੀ ਲੋੜ ਹੈ। ਅਸੀਂ ਉਹਨੂੰ ਕਿਰਾਏ ਤੇ ਦੇਵਾਂਗੇ। ਜਿਵੇਂ ਪਹਿਲਾਂ 20 ਪੰਪਾਂ ਦੀ ਅਸੀਂ ਐਡ ਕੱਢੀ ਸੀ ਤੇ ਇਸੇ ਤਰ੍ਹਾਂ ਹੋਰ ਵੀ ਜਿੱਥੇ ਜਿੱਥੇ ਲੋੜ ਆ ਅਸੀਂ ਕਿਰਾਏ ਤੇ ਦੇਵਾਂਗੇ ਤਾਂ ਕਿ ਉੱਥੇ ਪੰਪ ਲੱਗ ਸਕਣ, ਮੰਡੀ ਬੋਰਡ ਨੂੰ ਪਰਮਾਨੈਂਟ ਇਨਕਮ ਸ਼ੁਰੂ ਹੋ ਜੇ। ਉਹਦਾ ਫਾਇਦਾ ਇਹ ਹੋਊ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਮੰਡੀ ਬੋਰਡ ਅੱਜ ਸਿਰਫ ਮਾਰਕੀਟ ਫੀਸ ਤੇ ਡਿਪੈਂਡ ਕਰਦਾ, ਉਹ ਹੋਰ ਸਾਧਨ ਵੀ ਨਾਲ ਜਨਰੇਟ ਕਰੂਗਾ। ਕੱਲਾ ਪੈਟਰੋਲ ਪੰਪ ਨਹੀਂ, ਅਸੀਂ ਤਾਂ ਕਿਸਾਨ ਭਵਨ ਨੂੰ, ਕਿਸਾਨ ਹਵੇਲੀ ਨੂੰ ਡਿਵੈਲਪ ਕੀਤਾ। ਇਸੇ ਤਰ੍ਹਾਂ ਅਸੀਂ ਯੂਨੀਪੋਲ ਲਗਵਾ ਰਹੇ ਹਾਂ, ਅਸੀਂ ਕੰਟੀਨ ਵਗੈਰਾ ਸਾਰੇ ਬਣਾ ਕੇ ਮੰਡੀਆਂ 'ਚ ਉਹ ਕਿਰਾਏ ਤੇ ਦੇ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਮੰਡੀ ਬੋਰਡ ਮੰਡੀ ਫੀਸ ਤੇ ਡਿਪੈਂਡ ਨਾ ਕਰੇ, ਹੋਰ ਵੀ ਆਮਦਨ ਦੇ ਸਾਧਨ ਹੋਣ ਜਿਹਦੇ ਨਾਲ ਅਸੀਂ ਮੰਡੀ ਬੋਰਡ ਦੇ ਵਿੱਚ ਸਹੂਲਤਾਂ ਦੇ ਸਕੀਏ। ਐਸਡੀਐਮ ਸਾਹਿਬ ਐਡਮਿਨਿਸਟ੍ਰੇਟਰ ਨੇ ਇਸ ਮੰਡੀ ਦੇ, ਜੋ ਵੀ ਕਿਸੇ ਦੀ ਮੰਗ ਹੈ ਐਡਮਿਨਿਸਟ੍ਰੇਟਰ ਸਾਹਿਬ ਨੂੰ ਦੇ ਦੇਣ ਲਿਖ ਕੇ, ਅਸੀਂ ਉਹਨੂੰ ਪੂਰੀ ਕਰਦਾ। ਕੋਈ ਪੈਸਾ, ਅਸੀਂ ਸਾਰੀਆਂ ਮੰਡੀਆਂ 'ਚ ਦੀਵਾਰਾਂ ਬਣਵਾ ਰਹੇ ਹਾਂ। ਜਿੱਥੇ ਦੀਵਾਰ ਬਣਾਉਣ ਦੀ ਲੋੜ ਹੈ, ਚੀਫ ਸਾਹਿਬ ਸਾਡੇ ਖੜੇ ਨੇ, ਐਸਟੀਮੇਟ ਬਣਾ ਕੇ ਅਸੀਂ ਬਣਵਾ ਦਾਂਗੇ, ਕੋਈ ਪ੍ਰੋਬਲਮ ਨਹੀਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.